ਪੰਥ ਕੀ ਰਾਖੋਗੇ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਨਾ ਰਹਾ ਤੋ ਤੇਰਾ ਗ੍ਰੰਥ ਕੌਣ ਮਾਨੇਗਾ। ਗੁਰੂ ਪੰਥ ਦਾ ਅੱਜ ਮੁਸਤਕਬਲ, ਸਾਡਾ ਫਿਊਚਰ, ਸਾਡਾ ਭਵਿੱਖ ਇੱਕ ਗੱਲ ਨਾਲ ਜੁੜਿਆ ਹੋਇਆ ਹੈ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ। ਉੱਥੋਂ ਉਹਨਾਂ ਦੀ ਕਿਲਿੰਗ ਮਸ਼ੀਨਰੀ ਅੱਜ ਸਾਡੇ ਦਰਾਂ ਦੇ ਬਾਹਰ ਖੜੀ ਹੈ। ਕਿਹਦੀ ਵਾਰੀ ਕੱਲ੍ਹ ਨੂੰ ਆਉਣੀ ਹੈ, ਉਡੀਕਦੇ ਨਾ ਰਹੀਏ ਕਿ ਇਹ ਹਰਦੀਪ ਸਿੰਘ ਨਿੱਝਰ ਦਾ ਮਾਮਲਾ ਸੀ, ਇਹ ਅਵਤਾਰ ਸਿੰਘ ਖੰਡਾ ਦਾ ਮਾਮਲਾ ਸੀ ਜਾਂ ਪਰਮਜੀਤ ਸਿੰਘ ਪੰਜਵੜ ਦਾ ਮਾਮਲਾ ਸੀ, ਸਾਡੇ ਨਾਲ ਅਸੀਂ ਸੇਫ ਹੈ। ਕਿਵੇਂ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈਂਦੇ ਹੈ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਅਮਰੀਕਨ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ, ਜਿਹੜੇ ਲੀਗਲ ਐਡਵਾਈਜ਼ਰ ਨੇ ਸਿੱਖਸ ਫਾਰ ਜਸਟਿਸ, ਜਿਸ ਨੇ ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਚਲਾਈ ਹੋਈ ਹੈ, ਉਹਨਾਂ ਦੇ ਮਰਡਰ ਦਾ ਯਤਨ ਕੀਤਾ ਹੈ। ਉਹਨਾਂ ਨੂੰ ਹਰ ਸਿੱਖ ਚੁੱਭਦਾ ਹੈ, ਕਿਉਂਕਿ ਹਰ ਸਿੱਖ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਝੰਡਾ ਬਰਦਾਰ ਹੈ, ਜਿਹੜੀ ਵਿਚਾਰਧਾਰਾ ਬਿਪਰਵਾਦ ਦੀ ਧੁੰਨੀ ਦੇ ਵਿੱਚ ਤੀਰ ਵਾਂਗ ਹੈ। ਪੋਲੀਟੀਕਲ ਪਾਵਰ, ਸੋਵਰਨਿਟੀ, ਬਾਦਸ਼ਾਹਤ, ਜਿਹਦੇ ਲਈ ਡੇਢ ਲੱਖ ਤੋਂ ਜ਼ਿਆਦਾ ਗੁਰੂ ਕਲਗੀਧਰ ਦੇ ਸਪੁੱਤਰ ਸਪੁੱਤਰੀਆਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਨੇ। ਜਿਸ ਹਕੂਮਤ ਦੇ ਸਾਹਮਣੇ ਵੀਹ ਕਰੋੜ ਮੁਸਲਮਾਨ ਭਾਰਤ ਦਾ ਚੁੱਪ ਕਰਕੇ ਬੈਠਾ ਹੈ, ਈਸਾਈ ਜਿਨ੍ਹਾਂ ਦੇ ਇੰਨੇ ਮੁਲਕ ਨੇ, ਇੰਨੇ ਹੀ ਤਿੰਨ ਤੀਹ ਮਿਲੀਅਨ ਕ੍ਰਿਸਚੀਅਨਸ ਨੇ, ਤੇ ਜਿਨ੍ਹਾਂ ਨੂੰ ਇਹ ਦੋ ਪਰਸੈਂਟ ਕਹਿੰਦੇ ਸੀ, ਇਹੀ ਨਹੀਂ ਕਿ ਖਾਲਸਾ ਖਲੋਤਾ ਹੈ, ਖਾਲਸੇ ਨੇ ਦਿੱਲੀ ਨੂੰ ਝੁਕਣ ਤੇ ਵੀ ਮਜਬੂਰ ਕੀਤਾ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਤ ਸੰਗਤ ਜੀਓ, ਇਹ ਸਾਰੇ ਦਿਨ ਸਤੰਬਰ ਪਹਿਲੀ ਤੋਂ ਸ਼ੁਰੂ ਹੋ ਕੇ ਸਾਨੂੰ ਚਾਰ ਸੌ ਵੀਹ ਵਰ੍ਹੇ ਪਹਿਲਾਂ ਆਦਿ ਬੀੜ ਦੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ਮਾਨ ਹੋਣ ਦੇ ਉਹਨਾਂ ਸਾਰੇ ਦਿਨਾਂ ਨਾਲ ਤਾਂ ਜੋੜਦੇ ਹੀ ਨੇ, ਪਰ ਜਿਵੇਂ ਭਾਈ ਸਾਹਿਬ ਨੇ ਬੜੇ ਭਾਵਪੂਰਤ ਅੰਦਾਜ਼ 'ਚ ਮੌਜੂਦਾ ਸਮੇਂ ਅੰਦਰ ਸਾਡੇ ਅੰਦਰ ਆਈਆਂ ਬਿਪਰਵਾਦੀ ਕਮਜ਼ੋਰੀਆਂ, ਉਹਨਾਂ ਦੇ ਹਵਾਲੇ ਨਾਲ ਤੇ ਅੱਜ ਜਿਹੜੇ ਚੈਲੰਜ ਨੇ ਸਾਡੇ ਸਾਹਮਣੇ, ਉਹਨਾਂ ਨੇ ਲਗਭਗ ਇੱਕ ਘੰਟਾ ਆਪਣੀ ਵਿਚਾਰ ਆਪ ਸਭ ਦੇ ਸਾਹਮਣੇ ਰੱਖੀ। ਇੱਕ ਗੱਲ ਦਾ ਧਿਆਨ ਰਹੇ, ਜਦੋਂ ਅਸੀਂ ਚੈਲੰਜਸ ਦੀ ਗੱਲ ਕਰਦੇ ਹਾਂ, ਉੱਨੀ ਸੌ ਸੱਤਰਵਿਆਂ ਦੇ ਵਿੱਚ ਡਾਕਟਰ ਗੁਰਬਖਸ਼ ਸਿੰਘ ਗਿੱਲ, ਜਿਹੜੇ ਡੀਨ ਸਨ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ, ਉਹਨਾਂ ਨੇ ਇੱਕ ਪੁਸਤਕ ਲਿਖੀ ਸੀ ਅੰਗਰੇਜ਼ੀ ਦੇ ਵਿੱਚ, ਬੜੀ ਛੋਟੀ ਜਿਹੀ ਕਿਤਾਬ, Sikhism Under Brahminical Siege. Siege ਲਫ਼ਜ਼ ਘੇਰਾਬੰਦੀ ਹੁੰਦਾ ਹੈ ਜਾਂ ਤੁਹਾਨੂੰ ਘੇਰਨਾ ਹੁੰਦਾ ਹੈ, ਕਿ ਸਿੱਖੀਜ਼ਮ ਅੰਡਰ ਬ੍ਰਾਹਮਣੀਕਲ ਸੀਜ, ਕਿ ਸਿੱਖ ਧਰਮ ਬ੍ਰਾਹਮਣਵਾਦ ਦੇ ਘੇਰੇ ਦੇ ਵਿੱਚ। ਤੇ ਇਹ ਸੀਜ ਜਾਂ ਇਹ ਘੇਰਾਬੰਦੀ ਅੰਦਰੂਨੀ ਵੀ ਹੁੰਦੀ ਹੈ, ਜਿਵੇਂ ਭਾਈ ਸਾਹਿਬ ਨੇ ਬਹੁਤ ਸਾਰੇ ਉਹ ਲੱਛਣ ਜਿਹੜੇ ਅੱਜ ਸਾਡੀਆਂ ਕਮਜ਼ੋਰੀਆਂ ਬਣੇ ਹੋਏ ਨੇ, ਉਹਨਾਂ ਦਾ ਹਵਾਲਾ ਦਿੱਤਾ ਹੈ। ਤੇ ਇੱਕ ਵੱਡੀ ਘੇਰਾਬੰਦੀ ਸਿਆਸੀ ਤਾਕਤ ਨਾਲ ਹੁੰਦੀ ਹੈ, ਜਿਹੜੀ ਅਸੀਂ ਪਿਛਲੇ ਸਤੱਤਰ ਸਾਲਾਂ ਤੋਂ ਦੇਖ ਰਹੇ ਹਾਂ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਇੱਕਦਮ ਬਾਅਦ ਜਿਸ ਦੀ ਸ਼ੁਰੂਆਤ ਹੁੰਦੀ ਹੈ। ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਸਿੱਖਾਂ ਨੂੰ ਜ਼ਰਾਇਮ ਪੇਸ਼ਾ ਕਬੀਲਾ ਐਲਾਨਣ ਵਾਲਾ ਸਰਕੂਲਰ, ਪੰਜਾਬ ਦੇ ਬਚੇ ਤੇਰਾਂ ਜ਼ਿਲ੍ਹੇ, ਕਿਉਂਕਿ ਸੰਤਾਲੀ ਤੋਂ ਪਹਿਲਾਂ ਉਨੱਤੀ ਜ਼ਿਲ੍ਹੇ ਸਨ ਪੰਜਾਬ ਦੇ, ਮੁਲਕ ਵੰਡ ਹੋਈ, ਤੇਰਾਂ ਜ਼ਿਲ੍ਹੇ ਸਾਡੇ ਵਾਲੇ ਪੰਜਾਬ 'ਚ ਆਏ ਔਰ ਉਹਨਾਂ ਤੇਰਾਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਨੂੰ ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਇਹ ਸਰਕੂਲਰ ਉਸ ਵੇਲੇ ਦੇ ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਵੱਲੋਂ, ਪਟੇਲ ਹੋਮ ਮਿਨਿਸਟਰ ਤੇ ਨਹਿਰੂ ਪ੍ਰਧਾਨ ਮੰਤਰੀ, ਇਹ ਤਿਕੜੀ ਦਾ ਜਿਹੜਾ ਅਟੈਕ ਸ਼ੁਰੂ ਹੁੰਦਾ ਉਸ ਰਾਹੀਂ ਸਾਡੇ ਸਾਹਮਣੇ ਆਉਂਦਾ ਹੈ। ਤੇ ਇਹਨਾਂ ਸਤੱਤਰ ਵਰ੍ਹਿਆਂ ਦੇ ਵਿੱਚ ਅਸੀਂ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਇਸ ਦਿੱਲੀ ਸਟੇਟ ਨੇ, ਸਾਮਰਾਜ ਨੇ, ਐਮਪਾਇਰ ਨੇ, ਈਵਲ ਐਮਪਾਇਰ ਨੇ ਸਾਡੇ ਖਿਲਾਫ ਟੋਟਲ ਵਾਰ ਵਿੱਢੀ ਹੋਈ ਹੈ। ਟੋਟਲ ਵਾਰ, ਸਰਵਨਾਸ਼ ਲਫ਼ਜ਼ ਇਹਦੇ ਲਈ ਵੀ ਇਸਤੇਮਾਲ ਹੁੰਦਾ ਹੈ। ਨੇਸਤੋ ਨਾਬੂਦ ਕਰਨਾ, ਇਹ ਪੁਰਾਣੇ ਪਰਸ਼ੀਅਨ ਦੇ ਵਿੱਚ ਇਸਤੇਮਾਲ ਹੁੰਦਾ ਸੀ, ਕਿ ਜਿਸ ਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਲੌਕ ਸਟਾਕ ਐਂਡ ਬੈਰਲ, ਕਿ ਹਰ ਚੀਜ਼ ਨੂੰ ਡਿਸਟਰੋਏ ਕਰਨਾ। ਹਮਲਾ ਸਿਰਫ ਕਿਸੇ ਬਿਲਡਿੰਗ ਤੇ ਨਹੀਂ ਹੁੰਦਾ, ਜਿਵੇਂ ਜੋ ਅਸੀਂ ਜੂਨ ਚੁਰਾਸੀ ਦੇ ਪਹਿਲੇ ਹਫਤੇ, ਅੱਜ ਤੋਂ ਠੀਕ ਚਾਲੀ ਵਰ੍ਹੇ ਪਹਿਲਾਂ, ਕਿਉਂਕਿ ਇਹ ਵੀਹ ਸੌ ਚੌਵੀ ਦਾ ਵਰ੍ਹਾ ਘੱਲੂਘਾਰਾ ਚੁਰਾਸੀ ਦੀ ਚਾਲੀਵੀਂ ਦੁਖਦ ਯਾਦ ਵੀ ਹੈ।
ਲੇਕਿਨ ਇਹ ਕਿਸੇ ਕਮਿਊਨਿਟੀ ਦੀ ਸਮੁੱਚੀ ਸਿਵਲਾਈਜੇਸ਼ਨ ਤੇ ਹੁੰਦਾ ਹੈ, ਉਸ ਦੀ ਤਹਿਜ਼ੀਬ ਤੇ ਹੁੰਦਾ ਹੈ। ਤੇ ਜਿਹੜੀ ਕੌਮ ਬਣਾਈ ਜਾਂਦੀ ਹੈ, ਸਿੱਖ ਧਰਮ ਮਹਿਜ਼ ਇੱਕ ਧਰਮ ਨਹੀਂ ਹੈ। ਸਿੱਖ ਧਰਮ, ਸਿੱਖੀ ਇੱਕ ਤਹਿਜ਼ੀਬ ਹੈ, ਇੱਕ ਸਿਵਲਾਈਜੇਸ਼ਨ ਹੈ। ਧਰਮ ਕੋਈ ਵੀ ਇੱਕ ਥਾਟ ਦਿੰਦਾ ਹੈ, ਉਹਦੇ ਦੁਆਲੇ ਜਿਹੜੇ ਇਕੱਠੇ ਹੋ ਜਾਂਦੇ ਨੇ, ਉਹਨਾਂ ਨੂੰ ਅਸੀਂ ਕਲਟ ਵੀ ਕਹਿੰਦੇ ਹਾਂ, ਉਹਦਾ ਇੱਕ ਥਾਟ ਹੁੰਦਾ ਹੈ। ਸਿਵਲਾਈਜੇਸ਼ਨ ਜੀਵਨ ਜਾਚ ਹੁੰਦੀ ਹੈ। ਜਿਵੇਂ ਗੁਰੂ ਸਾਹਿਬਾਨ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ, ਚੌਦਾਂ ਸੌ ਉਣਹੱਤਰ ਤੋਂ ਸੋਲਾਂ ਸੌ ਨੜਿਨਵੇਂ ਤੱਕ ਦੋ ਸੌ ਤੀਹ ਵਰ੍ਹੇ ਉਸ ਧਰਤੀ ਦੇ ਖਿੱਤੇ ਦੇ ਵਿੱਚ ਜਿਸ ਮਨੁੱਖ ਨੂੰ ਘੜਿਆ, ਜਿਸ ਨੂੰ ਚਿਜ਼ਲ ਕੀਤਾ, ਜਿਹਨੂੰ ਸਿਰਜਿਆ, ਉਹ ਇੱਕ ਸਿੱਖ ਤਹਿਜ਼ੀਬ ਦੇ ਰੂਪ ਦੇ ਵਿੱਚ ਜਿਸ ਤਹਿਜ਼ੀਬ ਨੂੰ ਥਾਟ ਦਿੱਤਾ। ਸਭ ਤੋਂ ਪਹਿਲਾਂ ਕੋਈ ਵੀ ਸਭਿਅਤਾ ਜਾਂ ਕੋਈ ਵੀ ਧਰਮ ਇੱਕ ਵਿਚਾਰ ਦੇ ਉੱਤੇ ਖੜਾ ਹੁੰਦਾ ਹੈ, ਥਾਟ ਦੇ ਉੱਤੇ ਖੜਾ ਹੁੰਦਾ ਹੈ, ਤੇ ਜਿਹੜੀ ਲੜਾਈ ਹੁੰਦੀ ਹੈ ਅਸਲ ਦੇ ਵਿੱਚ ਉਹ ਥਾਟ ਦੇ ਨਾਲ ਹੁੰਦੀ ਹੈ। ਔਰ ਇਹ ਗੱਲ ਬੜੀ ਜ਼ਰੂਰੀ ਹੈ ਸਮਝਣੀ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਦੇ ਨਾਂਗੇ ਸਾਧੂ ਜਿਹੜੇ ਕਈ ਹੋਰ ਉਹਨਾਂ ਦੇ ਕਲਟ ਨੇ, ਉਹਨਾਂ ਦੇ ਵੀ ਵਾਲ ਰੱਖੇ ਹੁੰਦੇ ਨੇ, ਹੋਰ ਉਹਨਾਂ ਦੇ ਵੀ ਬਹੁਤ ਸਾਰੇ ਤੌਰ ਤਰੀਕੇ ਇਵੇਂ ਦੇ ਨੇ। ਪਰ ਪ੍ਰੋਬਲਮ ਉਸ ਦਿਨ ਹੋਈ ਜਿਸ ਦਿਨ ਗੁਰੂ ਨਾਨਕ ਸਾਹਿਬ ਨੇ ਲਗਭਗ ਦਸ ਗਿਆਰਾਂ ਸਾਲ ਦੀ ਉਮਰ 'ਚ ਬ੍ਰਾਹਮਣ ਦਾ ਹੱਥ ਫੜ ਲਿਆ ਤੇ ਕਿਹਾ ਵੀ ਇਹ ਜਨੇਊ ਮੈਂ ਨਹੀਂ ਪਾਉਣੇ, ਤੇ ਇਹ ਥਾਟ ਦੀ ਲੜਾਈ ਸ਼ੁਰੂ ਹੋਈ, ਕਿਉਂਕਿ ਬ੍ਰਾਹਮਣਵਾਦ ਵਾਲਿਆਂ ਨੂੰ ਇਹ ਸਮਝ ਆ ਗਈ ਕਿ ਭਾਈ ਇਸ ਚੈਲੰਜ ਦੇ ਵਿੱਚ ਜੋ ਕੁਝ ਹੈ। ਔਰ ਫਿਰ ਜਦੋਂ ਮੈਂ ਤਹਿਜ਼ੀਬ ਦੇ ਘੜਨ ਦੀ ਗੱਲ ਕਰਦਾ, ਹਰ ਗੁਰੂ ਸਾਹਿਬਾਨ ਨੇ ਇਸ ਸਿੱਖੀ ਤਹਿਜ਼ੀਬ ਦੇ ਵਿੱਚ ਜਿਸ ਕਿਸਮ ਦੇ ਨਗ ਜਿਹੜੇ ਨੇ ਉਹ ਜੋੜੇ, ਸੰਗਤ ਤੇ ਪੰਗਤ ਦਾ ਕਨਸੈਪਟ, ਆਪਣੀ ਜ਼ਬਾਨ ਦੇਣਾ, ਲੈਂਗੁਏਜ। ਜਦੋਂ ਮਿਡਲ ਈਸਟ ਵਾਲਿਆਂ ਨੇ ਈਰਾਨ ਦੇ ਉੱਤੇ ਕਬਜ਼ਾ ਕੀਤਾ, ਜਿਹਦਾ ਪੁਰਾਣਾ ਨਾਂ ਪਰਸ਼ੀਆ ਸੀ, ਖਲੀਫਾ ਆ ਗਿਆ, ਉਸ ਨੇ ਕਿਹਾ ਵੀ ਇਹਨਾਂ ਦੀ ਫਾਰਸੀ ਜ਼ਬਾਨ ਦਾ ਕੀ ਕਰਨਾ ਹੈ? ਉਹਨੇ ਕਿਹਾ ਵੀ ਇਹ ਜ਼ਬਾਨ ਤਾਂ ਚਲੋ ਚੱਲ ਰਹੀ ਹੈ, ਇਹਨੂੰ ਚੱਲਣ ਦਿਓ, ਲੇਕਿਨ ਇਹਦੀ ਲਿਪੀ ਬਦਲ ਦਿਓ, ਇਹਨੂੰ ਅਰਬੀ 'ਚ ਲਿਖਣਾ ਸ਼ੁਰੂ ਕਰੋ, ਜਿਵੇਂ ਅਲਫ ਬੇ ਜਿਹੜੇ ਅਰਬੀ ਹੈ, ਅਰੈਬਿਕ ਹੈ। ਔਰ ਅਸੀਂ ਦੇਖਦੇ ਹਾਂ ਕਿ ਕਿਵੇਂ over a period of time ਜ਼ਬਾਨ ਫਾਰਸੀ ਸੀ, ਲਿਪੀ ਬਦਲ ਗਈ, ਸਾਰਾ ਜੀਵਨ ਜਾਚ, ਜੀਵਨ ਸਟਾਈਲ ਬਦਲ ਗਿਆ। ਗੁਰੂ ਅੰਗਦ ਸਾਹਿਬ ਨੇ ਗੁਰਮੁਖੀ ਸਕ੍ਰਿਪਟ ਨੂੰ, ਗੁਰਮੁਖੀ ਲਿਪੀ ਨੂੰ, ਇਹ ਵੱਖਰੀ ਕਹਾਣੀ ਹੈ ਕਿ ਇਸ ਤੋਂ ਸਾਡੇ ਲਹਿੰਦੇ ਪੰਜਾਬ ਦੇ ਕਰੋੜਾਂ ਪੰਜਾਬੀ ਵੀ ਮੁਨਕਰ ਹੋਏ, ਉਹਨਾਂ ਨੇ ਉਰਦੂ ਦਾ ਪੱਲਾ ਫੜ ਲਿਆ। ਸਾਡੇ ਪੰਜਾਬੀ ਹਿੰਦੂ ਵੀਰ ਭੈਣਾਂ ਨੇ ਹਿੰਦੀ ਦੇਵਨਾਗਰੀ ਦਾ ਪੱਲਾ ਫੜ ਲਿਆ। ਇਹ ਸਿੱਖਾਂ ਦੇ ਲਈ ਹੀ ਬਚਿਆ ਕਿ ਅਸੀਂ ਇਸ ਦੇ ਲਈ ਸੰਘਰਸ਼ ਕਰਨਾ ਹੈ। ਪੰਜਾਬੀ ਸੂਬਾ ਐਜੀਟੇਸ਼ਨ ਇਸ ਚੋਂ ਨਿਕਲਦੀ ਹੈ। ਪਰ ਇੱਕ ਤਹਿਜ਼ੀਬ ਦੇ ਲਈ ਆਪਣੀ ਜ਼ਬਾਨ, ਆਪਣੀ ਸਕ੍ਰਿਪਟ ਹੋਣਾ, ਗੁਰੂ ਅਮਰਦਾਸ ਜੀ ਨੇ ਸੰਗਤ ਤੇ ਪੰਗਤ ਦਾ ਕਨਸੈਪਟ ਔਰ ਉਹ ਬੇਸਿਕ ਜਿਹੜੀਆਂ ਰੀਤਾਂ ਬ੍ਰਾਹਮਣਵਾਦ ਨੇ, ਜਿਵੇਂ ਵਿਧਵਾ ਦੇ ਲਈ ਜੋ ਕੁਝ ਲਿਖਿਆ ਹੋਇਆ ਹੈ, ਜੇ ਤੁਸੀਂ ਮੰਨੂ ਸਿਮ੍ਰਿਤੀ, ਸਿਮ੍ਰਿਤੀ ਬੇਸ਼ੱਕ ਮੈਮਰੀ ਚੋਂ ਨਿਕਲਿਆ ਲਫ਼ਜ਼ ਹੈ, ਪਰ ਇਹਨੂੰ ਹਿੰਦੂ ਕੋਡ ਕਹਿੰਦੇ ਨੇ। ਕੋਡ ਦਾ ਮਤਲਬ ਲਾਅ ਹੈ। ਜਿਵੇਂ ਇਸਲਾਮ ਦੀ ਕੁਰਾਨ ਮਜੀਦ ਦੇ ਵਿੱਚ ਇੱਕ ਹਿੱਸਾ ਅੱਲਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਦਾ ਹੈ, ਇੱਕ ਸ਼ਰੀਅਤ ਹੈ, ਸ਼ਰੀਅਤ ਸ਼ਰ੍ਹਾ ਲਾਅ ਹੈ। ਇਸੇ ਤਰ੍ਹਾਂ ਹਿੰਦੂ ਥਾਟ ਸਪਰੈਡ ਆਊਟ ਹੈ, ਵੇਦਾਂ ਦੇ ਨਾਲ ਸ਼ੁਰੂ ਹੁੰਦਾ ਹੈ, ਰਿਗ, ਸ਼ਾਮ, ਯਜੁਰ, ਅਥਰਵ, ਫਿਰ ਛੇ ਸ਼ਾਸਤਰ ਨੇ, ਫਿਰ ਪੁਰਾਣ ਨੇ, ਉਪਨਿਸ਼ਦ ਨੇ, ਇਹ ਸਾਰਾ। ਲੇਕਿਨ ਉਹਨੂੰ ਜਿਹੜਾ ਕੋਡੀਫਾਈ ਕਰਦਾ ਉਹ ਮਨੂ ਸਮ੍ਰਿਤੀ ਹੈ। ਤੇ ਮਨੂ ਸਮ੍ਰਿਤੀ ਦੇ ਵਿੱਚ ਜੋ ਕੁਝ ਸੀ ਉਹਨੂੰ ਗੁਰੂ ਨਾਨਕ ਸਾਹਿਬ ਨੇ ਚੈਲੰਜ ਕੀਤਾ। ਉਹ ਔਰਤਾਂ ਦੇ ਹੱਕ ਸਨ, ਵਰਣ ਆਸ਼ਰਮ ਸੀ। ਜਦੋਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ਿਸ਼। ਤੇ ਦੋ ਸੌ ਤੀਹ ਵਰੇ ਬਾਅਦ ਜਦੋਂ ਇਹ ਖਾਲਸਾ ਪੰਥ ਦੇ ਰੂਪ ਚ, ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਖਾਲਸੇ ਦਾ ਵਜੂਦ, ਸਦੀਵੀ ਵਜੂਦ ਕਾਇਮ ਹੁੰਦਾ ਹੈ, ਤੇ ਗੁਰੂ ਕਲਗੀਧਰ ਪਾਤਸ਼ਾਹ ਫਰਮਾਉਂਦੇ ਨੇ, ਜਿਨ ਕੀ ਜ਼ਾਤ ਵਰਣ ਕੁਲ ਮਾਹੇ, ਸਰਦਾਰੀ ਨਾ ਭਈ ਕਦਾਹੇ, ਤਿਨ ਹੀ ਕੋ ਸਰਦਾਰ ਬਨਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਇਹ ਇਹਦੀ ਬਿਗਨਿੰਗ ਤੋਂ ਐਂਡ ਤੱਕ ਜੇ ਅਸੀਂ ਦੇਖਾਂਗੇ ਕਿ ਗੁਰੂ ਅਮਰਦਾਸ ਜੀ ਉਸ ਲ- ਸੰਗਤ ਤੇ ਪੰਗਤ ਦਾ ਕਨਸੈਪਟ, ਅਸੀਂ ਅਕਬਰ ਦੇ ਆ ਕੇ ਲੰਗਰ 'ਚ ਛਕਣ ਦਾ ਬਿਰਤਾਂਤ ਆਪਣੇ ਇਤਿਹਾਸ 'ਚ ਪੜ੍ਹਦੇ ਹਾਂ, ਉਹ ਡਿਫਾਈਂਸ ਹੈ। ਤੇ ਗੁਰੂ ਅਰਜਨ ਸਾਹਿਬ ਦੇ ਰੂਪ 'ਚ ਗੁਰੂ ਰਾਮਦਾਸ ਜੀ, ਜਦੋਂ ਅਸੀਂ ਅੰਮ੍ਰਿਤਸਰ ਦੀ ਸਰਜ਼ਮੀਨ ਤੇ ਪੈਰ ਰੱਖਦੇ ਹਾਂ ਤੇ ਧੰਨ ਗੁਰੂ ਰਾਮਦਾਸ ਲਫ਼ਜ਼ ਆਪ ਮੁਹਾਰੇ ਮੂੰਹ ਚੋਂ ਨਿਕਲਦੇ ਨੇ। ਜਦੋਂ ਅਸੀਂ ਭੱਟਾਂ ਦੇ ਸਵਈਏ ਸਵੇਰੇ ਪ੍ਰਕਾਸ਼ਮਾਨ ਗੁਰੂ ਗ੍ਰੰਥ ਸਾਹਿਬ ਹੁੰਦੇ ਨੇ ਤੇ ਅਸੀਂ ਪੜ੍ਹਦੇ ਹਾਂ ਕਿ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਤੇ ਅਸੀਂ ਦੇਖਦੇ ਹਾਂ ਕਿ ਉਹ ਹਰਮੰਦਰ, ਉਹ ਅੰਮ੍ਰਿਤ ਦਾ ਸਰੋਵਰ, ਉਹ ਅਸਥਾਨ ਜਿਸ ਦੀ ਫੇਰ ਕੰਪਲੀਸ਼ਨ ਜਦੋਂ ਗੁਰੂ ਅਰਜਨ ਸਾਹਿਬ ਕਰਦੇ ਨੇ ਤੇ ਪਹਿਲਾ ਪ੍ਰਕਾਸ਼ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਹੁੰਦਾ ਹੈ ਨਗਰ ਕੀਰਤਨ। ਕੱਲ੍ਹ ਤੁਸੀਂ ਵਧਾਈ ਦੇ ਹੱਕਦਾਰ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਕੱਲ੍ਹ ਦੇ ਨਗਰ ਕੀਰਤਨ 'ਚ ਪਾਰਟਿਸਪੇਸ਼ਨ ਕੀਤੀ। ਬਹੁਤ ਵਾਰ ਇਹ ਡਿਬੇਟ ਹੁੰਦੀ ਹੈ ਕਿ ਇਹ ਨਗਰ ਕੀਰਤਨਾਂ ਦੀ ਸ਼ੁਰੂਆਤ ਕਦੋਂ ਹੋਈ। ਮੈਂ ਕਿਹਾ ਜੀ ਇਸ ਦੀ ਸ਼ੁਰੂਆਤ ਉਸ ਦਿਨ ਹੋਈ ਜਦੋਂ ਆਦਿ ਬੀੜ ਮੁਕੰਮਲ ਹੋਈ ਰਾਮਸਰ ਦੇ ਮੁਕਾਮ ਤੇ, ਤੇ ਜਿਸ ਦਿਨ ਇਹ ਬੀੜ ਬਾਬਾ ਬੁੱਢਾ ਜੀ ਦੇ ਸੀਸ ਤੇ ਟਿਕੀ, ਗੁਰੂ ਅਰਜਨ ਸਾਹਿਬ ਨੰਗੇ ਪੈਰੀ ਹੱਥ 'ਚ ਚੌਰ ਲੈ ਕੇ ਤੇ ਨਾਲ ਵੱਡੀ ਗਿਣਤੀ 'ਚ ਸੰਗਤ ਰਾਮਸਰ ਤੋਂ ਹਰਮੰਦਰ ਸਾਹਿਬ ਤੱਕ ਜਿਹੜਾ ਹੈ ਉਹ ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆਉਂਦੀ ਹੈ। ਇਹ ਸਾਡੀ ਸ਼ੁਰੂਆਤ ਹੈ ਔਰ ਉਹ ਪਹਿਲਾ ਆਵਾਜ਼ਾ ਜਿਹੜਾ ਆਉਂਦਾ ਹੈ, ਅੱਜ ਅਸੀਂ ਹੁਕਮਨਾਮਾ, ਫਰਮਾਨ ਇਹ ਲਫ਼ਜ਼ ਇਸਤੇਮਾਲ ਕਰਦੇ ਹਾਂ। ਪੁਰਾਤਨ ਪੰਜਾਬੀ 'ਚ ਜਾਂ ਭਾਈ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਜਦੋਂ ਅਸੀਂ ਪੜ੍ਹਦੇ ਹਾਂ ਤੇ ਆਵਾਜ਼ਾ ਲੈਣਾ ਵੀ ਕਹਿੰਦੇ ਸੀ। ਤੇ ਜਦੋਂ ਗੁਰੂ ਸਾਹਿਬ ਨੇ ਫਰਮਾਇਆ ਬਾਬਾ ਬੁੱਢਾ ਜੀ ਆਵਾਜ਼ਾ ਲਓ, ਤੇ ਸਾਡਾ ਇਤਿਹਾਸ ਇਸ ਗੱਲ ਦੀ ਸਾਖੀ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਹੁਣ ਇਹ ਉਹ ਸਥਾਨ, ਚਾਰ ਦਰਵਾਜ਼ੇ, ਕਬੀਰ ਜਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਉਹ ਹਰੀ ਮੰਦਰ ਰੱਬ ਦਾ ਘਰ। ਪੁਰਾਤਨ ਇਹ ਮੰਦਰ ਟੈਂਪਲ ਸੈਂਸ 'ਚ ਨਹੀਂ ਹੈ ਜਿੱਥੇ ਮੂਰਤੀਆਂ ਰੱਖੀਆਂ ਜਾਂਦੀਆਂ ਨੇ। ਪੁਰਾਤਨ ਪੰਜਾਬੀ 'ਚ ਮੰਦਰ ਘਰ ਨੂੰ ਕਹਿੰਦੇ ਸੀ। ਬਹੁਤ ਸਾਰੇ ਗੁਰਬਾਣੀ ਦੇ ਸ਼ਬਦ ਵੀ ਤੁਹਾਨੂੰ ਇਸ ਪੈਟਰਨ ਤੇ ਮਿਲ ਜਾਂਦੇ ਨੇ ਕਿ ਰੱਬ ਦਾ ਘਰ, ਕਿਉਂਕਿ ਇੱਥੇ ਕੋਈ ਰੋਕਦਾ ਨਹੀਂ ਹੈ, ਚਤੇ ਪਹਿਰ ਰੱਬ ਦਾ ਜਸ ਹੈ, ਸੱਚੀ ਬਾਣੀ ਦਾ ਗਾਇਨ ਹੈ ਤੇ ਕੁੱਲ ਇਨਸਾਨੀਅਤ ਨੂੰ ਆਪਣੀ ਗਲਵੱਕੜੀ ਚ ਲਿਆ। ਤੇ ਫਿਰ ਉਸ ਹਰਮੰਦਰ ਤੋਂ ਠੀਕ ਚੁਰਾਸੀ ਕਦਮਾਂ ਦੀ ਵਿੱਥ ਤੇ ਦਿੱਲੀ ਤਖਤ ਤੋਂ ਦੋ ਫੁੱਟ ਉੱਚਾ ਤਖਤ ਅਕਾਲ, ਜਿਸ ਨੂੰ ਅਕਾਲ ਬੁੰਗਾ ਪੁਰਾਤਨ ਸਾਡਾ ਸਾਹਿਤ ਬਿਆਨ ਦਾ ਹੈ, ਉਸ ਦੀ ਸਿਰਜਣਾ, ਵਧੀਆ ਜਵਾਨੀ, ਵਧੀਆ ਘੋੜਾ, ਵਧੀਆ ਸ਼ਸਤਰ, ਇਹ ਪਹਿਲਾ ਹੁਕਮਨਾਮਾ ਉਸ ਅਕਾਲ ਤਖਤ ਤੋਂ। ਤੇ ਜਦੋਂ ਇਹ ਤਖਤ ਜਿਸ ਨੂੰ ਕਿਨਹੀ ਰਾਜ ਨਾ ਹਾਥ ਲਗਾਇਓ, ਬੁੱਢੇ ਤੇ ਗੁਰਦਾਸ ਬਣਾਇਓ, ਇਹ ਸੁਭਾਇਮਾਨ ਹੁੰਦਾ ਹੈ। ਤੇ ਸਾਡੇ ਪਹਿਲੇ ਢਾਡੀ ਭਾਈ ਨੱਥਾ ਤੇ ਭਾਈ ਅਬਦੁੱਲਾ ਪਹਿਲੇ ਰਬਾਬੀ ਨੇ ਜਿਨ੍ਹਾਂ ਇਹ ਵਾਰ ਗਾਵੀ, ਉਸ ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਇਹ ਲਾਈਨ ਡਰਾ ਹੋਈ ਜਦੋਂ ਅਸੀਂ ਦੀਪ ਸਿੱਧੂ, ਜਿਹੜਾ ਇੱਕ ਬੜਾ ਪਪੂਲਰ ਡਾਇਲੌਗ ਹੁੰਦਾ ਸੀ, ਸਾਡੇ ਆਲੇ ਤੇ ਦਿੱਲੀ ਆਲੇ। ਹੁਣ ਇਹ ਲਾਈਨ ਤੇ ਪੱਗ ਤੇਰੀ ਕੀ ਜਹਾਂਗੀਰ ਦੀ ਉਦਣ ਡਰਾ ਹੋ ਗਈ ਕਿ ਇੱਕ ਪਾਸੇ ਉਹ ਦੁਨਿਆਵੀ ਤਖਤਾਂ ਵਾਲੇ ਜਿਨ੍ਹਾਂ ਨੂੰ ਗੁਰੂ ਨਾਨਕ ਦੇ ਇਸ ਘਰ ਦੀ ਆਵਾਜ਼ ਦੁਕਾਨੇ ਬਾਤਲ ਲੱਗਦੀ ਹੈ। ਭਾਈ ਸਾਹਿਬ ਨੇ ਵੀ ਰੈਫਰ ਕੀਤਾ ਸੀ ਜਦੋਂ ਤੁਸੀਂ ਜਹਾਂਗੀਰ ਦੀ ਆਟੋਬਾਇਓਗ੍ਰਾਫੀ, ਜਿਸ ਨੂੰ ਤੁਜ਼ਕ ਜਹਾਂਗੀਰੀ ਦਾ ਨਾਂ ਦਿੱਤਾ ਗਿਆ, ਪਰਸ਼ੀਅਨ ਦੇ ਵਿੱਚ ਹੈ, ਫਾਰਸੀ 'ਚ ਹੈ। ਸਭ ਤੋਂ ਪਹਿਲਾਂ ਡਾਕਟਰ ਗੰਡਾ ਸਿੰਘ, ਜਿਹੜੇ ਵੀਹਵੀਂ ਸਦੀ ਦੇ ਸਾਡੇ ਸਰਦਾਰ ਕਰਮ ਸਿੰਘ ਹਿਸਟੋਰੀਅਨ ਤੋਂ ਬਾਅਦ ਜਿਨ੍ਹਾਂ ਨੇ ਮਾਡਰਨ ਪੈਟਰਨ ਦੇ ਉੱਤੇ ਹਿਸਟਰੀ ਨੂੰ ਬਿਆਨਿਆ, ਉਹਨਾਂ ਨੇ ਉਸ ਨੂੰ ਲੱਭਿਆ ਤੇ ਉਸ ਦੇ ਵਿੱਚ ਜਹਾਂਗੀਰ ਦੁਕਾਨੇ ਬਾਤਲ ਕਹਿੰਦਾ ਕਿ ਇਹ ਝੂਠ ਦੀ ਦੁਕਾਨ ਤਿੰਨ ਚਾਰ ਪੀੜ੍ਹੀਆਂ ਤੋਂ ਬੜੀ ਗਰਮ ਸੀ। ਮੇਰੀ ਚਾਹਨਾ ਸੀ ਕਿ ਜਾਂ ਗੁਰੂ ਅਰਜਨ ਸਾਹਿਬ ਨੂੰ ਇਸਲਾਮ ਦੇ ਘੇਰੇ 'ਚ ਲੈ ਆਵਾਂ ਜਾਂ ਇਸ ਝੂਠ ਦੀ ਦੁਕਾਨ ਨੂੰ ਬੰਦ ਕਰ ਦਿਆਂ, ਪਰ ਇਹ ਲਾਈਨ ਡਰਾ ਹੋਈ ਕਿ ਇਹ ਤਖਤ ਅਕਾਲ ਹੈ, ਕਾਲ ਮੌਤ ਨੂੰ ਕਹਿੰਦੇ ਨੇ, ਇਹ ਥਰੋਨ ਆਫ ਦਾ ਇਮੋਰਟਲ ਹੈ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭੈ ਤੋ ਕਹਾਂ ਭੈ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਥਾਰੇ। ਕਿ ਵੱਡੇ ਵੱਡੇ powerful almighty kings, powerful empires, powerful ਸਾਮਰਾਜ ਉਹ ਧਰਤੀ ਤੇ ਆਏ, ਮਿਟ ਗਏ, ਪਰ ਇਹ ਅਕਾਲ ਦਾ ਤਖਤ ਹਮੇਸ਼ਾ ਰਹਿ ਗਿਆ। ਦਿੱਲੀ ਦੇ ਹਾਕਮਾਂ ਨੇ, ਉਹ ਮੁਗਲ ਹੋਣ, ਅਫਗਾਨ ਹੋਣ, ਬ੍ਰਿਟਿਸ਼ ਹੋਣ ਜਾਂ ਅੱਜ ਦੇ ਹਿੰਦੂਤਵੀ ਹੋਣ, ਕਿਸੇ ਨੇ ਮੱਸਾ ਰੰਗੜ ਬਿਠਾਇਆ, ਕਿਸੇ ਨੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ, ਕਿਸੇ ਨੇ ਉਸ ਕਿਸਮ ਦੇ ਸਰਬਰਾਹ ਰੱਖ ਕੇ ਡਾਇਰ ਨੂੰ ਸਿਰੋਪਾਓ ਦਵਾ ਕੇ ਉਸ ਦਾ ਕੰਟਰੋਲ ਕਰਨਾ ਚਾਹਿਆ, ਪਰ ਇਹ ਅਕਾਲ ਤਖਤ ਦੀ ਸਪਿਰਿਟ ਮੁਕੰਮਲ ਤੌਰ ਦੇ ਉੱਤੇ ਜਦੋਂ ਵੀਹਵੀਂ ਸਦੀ 'ਚ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜ਼ਿਕਰ ਕਰਦੇ ਹਾਂ ਤੇ ਐਵੇਂ ਨਹੀਂ ਹਰਿੰਦਰ ਸਿੰਘ ਮਹਿਬੂਬ ਦੀ ਕਲਮ ਚੱਲੀ ਕਿ ਭਾਈ ਇਹ ਅਕਾਲ ਤਖਤ ਤੇ ਉਹ ਪਹਿਰੇਦਾਰ ਪੁਰਾਣਾ, ਉਹ ਹਰ ਸਿੱਖ ਦੇ ਅੰਦਰ ਅਕਾਲ ਤਖਤ ਉਸਰਿਆ ਹੋਇਆ ਹੈ। ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਪੰਜ ਤੇ ਛੇ ਜੂਨ ਦੀ ਦਰਮਿਆਨੀ ਰਾਤ ਨੂੰ ਆਪਣੇ ਜਾਂਬਾਜ਼ ਜਥੇ ਦੇ ਨਾਲ ਜਿਸ ਕਦਰ, ਜਿਸ ਨੂੰ ਮਾਰਕ ਟਲੀ ਸਤੀਸ਼ ਜੈਕਬ ਨੇ ਅੰਮ੍ਰਿਤਸਰ ਮਿਸਿਸ ਗਾਂਧੀਜ਼ ਲਾਸਟ ਬੈਟਲ ਕਿਹਾ, ਜਿਵੇਂ ਉਹ ਜੰਗ ਮਚਾਈ, ਉਹ ਸਾਡਾ ਇਤਿਹਾਸ ਉਸ ਨੇ ਇੱਕ ਨਵਾਂ ਮੋੜ ਕੱਟਿਆ। ਤੇ ਪਿਛਲੇ ਚਾਲੀ ਸਾਲਾਂ ਤੋਂ ਉਹਨਾਂ ਦੇ ਲਫ਼ਜ਼ਾਂ ਤੇ ਸੰਤ ਭਿੰਡਰਾਂ ਵਾਲਿਆਂ ਦੇ ਪਹਿਰਾ ਦਿੰਦੇ ਆ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ ਵਿੱਚ ਪਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਹ ਜੰਗ ਨਿਰੰਤਰ ਜਾਰੀ ਹੈ। ਸਾਡੀ ਲੜਾਈ, ਜਦੋਂ ਅਸੀਂ ਸੀਜ ਦੀ ਗੱਲ ਕਰਦੇ ਹਾਂ, ਇੱਕ ਅੰਦਰੂਨੀ ਲੜਾਈ ਹੈ ਜਿਹਦੇ ਥੱਲੇ ਜੋ ਰਿਚੁਅਲਿਜ਼ਮ ਬ੍ਰਾਹਮਣੀਆਂ ਬ੍ਰਾਹਮਣਵਾਦੀ ਹੈ, ਉਸ ਤੋਂ ਵੀ ਅਸੀਂ ਬਚਣਾ ਹੈ, ਪਰ ਇਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਮਤ ਕਰੋ। ਅੱਜ ਇੱਕ ਤਬਕਾ ਐਸਾ ਵੀ ਹੈ ਜਿਹੜਾ ਸਾਨੂੰ ਇਸ ਪਾਸੇ ਹੀ ਤੋਰਨਾ ਚਾਹੁੰਦਾ ਹੈ ਕਿ ਭਾਈ ਇਹ ਖਾਲਿਸਤਾਨ ਜਾਂ ਇਸ ਕਿਸਮ ਦੀ ਨਾਅਰੇਬਾਜ਼ੀ, ਮੈਂ ਇਹ ਠੀਕ ਹੈ ਕਿ ਇਕੱਲਾ ਨਾਅਰਿਆਂ ਨਾਲ ਕੋਈ ਮੁਲਕ ਨਹੀਂ ਬਣਦੇ, ਪਰ ਜਿਨ੍ਹਾਂ ਨੇ ਡੇਢ ਲੱਖ ਤੋਂ ਜ਼ਿਆਦਾ, ਜਦੋਂ ਅਸੀਂ ਗੁਰੂ ਕਲਗੀਧਰ ਦੇ ਸਪੁੱਤਰ ਸਪੁੱਤਰੀਆਂ ਦੇ ਡੁੱਲੇ ਲਹੂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਨਾਅਰੇ ਮਾਰੇ ਸੀ ਉਹਨਾਂ। ਔਰ ਇਹ ਵੀ ਗੱਲ ਸੰਤ ਭਿੰਡਰਾਂ ਵਾਲੇ ਦੇ ਵਾਲਿਆਂ ਦੇ ਅਲਫਾਜ਼ ਨੇ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣਾ ਤੇ ਸ਼ਹੀਦਾਂ ਦੇ ਖੂਨ ਦਾ ਹੱਕ ਖਾਲਿਸਤਾਨ ਦੀ ਪ੍ਰਾਪਤੀ ਨਾਲ ਜੁੜਿਆ ਹੋਇਆ ਹੈ। ਇਹ ਛੋਟੀ ਲੜਾਈ ਨਹੀਂ ਹੈ। ਜਿਸ ਹਕੂਮਤ ਦੇ ਸਾਹਮਣੇ ਵੀਹ ਕਰੋੜ ਮੁਸਲਮਾਨ ਭਾਰਤ ਦਾ ਚੁੱਪ ਕਰਕੇ ਬੈਠਾ ਹੈ, ਈਸਾਈ ਜਿਨ੍ਹਾਂ ਦੇ ਇੰਨੇ ਮੁਲਕ ਨੇ, ਇੰਨੇ ਹੀ ਤਿੰਨ ਤੀਹ ਮਿਲੀਅਨ ਕ੍ਰਿਸਚੀਅਨਸ ਨੇ, ਤੇ ਜਿਨ੍ਹਾਂ ਨੂੰ ਇਹ ਦੋ ਪਰਸੈਂਟ ਕਹਿੰਦੇ ਸੀ, ਇਹੀ ਨਹੀਂ ਕਿ ਖਾਲਸਾ ਖਲੋਤਾ ਹੈ, ਖਾਲਸੇ ਨੇ ਦਿੱਲੀ ਨੂੰ ਝੁਕਣ ਤੇ ਵੀ ਮਜਬੂਰ ਕੀਤਾ ਹੈ। ਆ ਲਗਭਗ ਤੇਰਾਂ ਮਹੀਨੇ ਦਿੱਲੀ ਉਸ ਬਾਰਡਰ ਦੇ ਉੱਤੇ ਬੈਠੇ ਆ, ਕਿਵੇਂ ਕਿਸ ਕਿਸਮ ਦੀਆਂ ਬਿਆਨਬਾਜ਼ੀਆਂ, ਜਿਵੇਂ ਦੀ ਅੱਜ ਕੰਗਣਾ ਰਣੌਤ ਕਰਨ ਤੇ ਲੱਗੀ ਹੋਈ ਹੈ, ਇਹੋ ਜਿਹੀ ਸਮ੍ਰਿਤੀ ਇਰਾਨੀ ਜਾਂ ਮੋਦੀ ਵਰਗੇ ਜਿਹੜੇ ਨੇ ਉਹ ਕਰਦੇ ਸੀ, ਲੇਕਿਨ ਅਲਟੀਮੇਟਲੀ ਉਹ ਕਾਨੂੰਨ ਹੀ ਵਾਪਸ ਨਹੀਂ ਹੋਏ, ਸਿਰਫ ਮਾਫੀ ਮੰਗਣ ਤੇ ਮੋਦੀ ਸਾਮਰਾਜ ਮਜਬੂਰ ਹੁੰਦਾ ਹੈ। ਇਹ ਸਾਡੀ ਤਾਕਤ ਦਾ ਮੁਜ਼ਾਹਰਾ ਸੀ। ਤੇ ਜਿਸ ਦਿਨ ਇਹ ਖੇਤੀ ਕਾਨੂੰਨ ਇਹਨਾਂ ਨੇ ਵਾਪਸ ਲਏ, ਜੋ ਕੁਝ ਅੱਜ ਵਾਪਰ ਰਿਹਾ, ਪਿਛਲੇ ਦੋ ਹਜ਼ਾਰ ਤੇਈ ਔਰ ਚੌਵੀ ਦੇ ਵਿਚਕਾਰ ਵਾਪਰ ਰਿਹਾ ਹੈ, ਪੰਦਰਾਂ ਜੂਨ ਵੀਹ ਸੌ ਤੇਈ ਨੂੰ ਇੰਗਲੈਂਡ ਦੇ ਬਰਮਿੰਘਮ ਸ਼ਹਿਰ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦਾ ਕੈਮੀਕਲ ਵੈਪਨ ਨਾਲ ਮਰਡਰ ਕੀਤਾ ਜਾਂਦਾ ਹੈ। ਉਸ ਤੋਂ ਕੁਝ ਹਫ਼ਤੇ ਪਹਿਲਾਂ ਮਈ ਦੇ ਮਹੀਨੇ ਲਾਹੌਰ ਦੇ ਵਿੱਚ ਪਾਰਕ ਦੇ ਵਿੱਚ ਸਵੇਰੇ ਐਕਸਰਸਾਈਜ਼ ਕਰਦੇ ਆ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਜਾਂਦਾ ਹੈ। ਅਠਾਰਾਂ ਜੂਨ ਵੀਹ ਸੌ ਤੇਈ ਨੂੰ ਭਾਈ ਹਰਦੀਪ ਸਿੰਘ ਨਿੱਝਰ, ਗੁਰਦੁਆਰਾ ਗੁਰੂ ਨਾਨਕ ਸਾਹਿਬ ਦੀ ਯਾਦ ਜਿਹੜਾ ਸਰੀ 'ਚ ਹੈ, ਉਸ ਦੇ ਪਾਰਕਿੰਗ ਕੰਪਲੈਕਸ ਸ਼ਾਮ ਦੇ ਵੇਲੇ ਉਹਨਾਂ ਦਾ ਕੋਲਡ ਬਲੱਡਡ ਮਰਡਰ ਕੀਤਾ ਜਾਂਦਾ ਹੈ। ਔਰ ਹੁਣ ਸਾਡੇ ਕੋਲ ਸਬੂਤ ਨੇ, ਅਮਰੀਕਨ ਜਸਟਿਸ ਡਿਪਾਰਟਮੈਂਟ ਨੇ ਨਿਖਿਲ ਗੁਪਤੇ ਨੂੰ ਇੱਕ ਸਾਲ ਦੇ ਐਫਰਟ ਤੋਂ ਬਾਅਦ ਚੈੱਕ ਰਿਪਬਲਿਕ ਤੋਂ ਐਕਸਟਰਾਡਾਈਟ ਕਰਕੇ ਅਮਰੀਕਾ ਲਿਆਂਦਾ ਹੈ। ਤੇਰਾਂ ਸਤੰਬਰ ਨੂੰ ਉਹਦਾ ਟਰਾਇਲ ਸ਼ੁਰੂ ਹੋਣਾ ਹੈ ਔਰ ਜਿਹੜੀ ਇੰਡਾਈਟਮੈਂਟ ਉਹਨਾਂ ਨੇ ਜੂਨ ਮਹੀਨੇ 'ਚ ਫਾਈਲ ਕੀਤੀ, ਨਵੰਬਰ ਦੇ ਵਿੱਚ ਅਨਸੀਲ ਕੀਤੀ, ਉਸ ਦੇ ਵਿੱਚ ਬੜਾ ਕਲੀਅਰ ਹੈ ਕਿ ਕਿਵੇਂ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈਂਦੇ ਆ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਅਮਰੀਕਨ ਸਿਟੀਜ਼ਨ ਗੁਰਪਤਵੰਤ ਸਿੰਘ ਪੰਨੂ, ਜਿਹੜੇ ਲੀਗਲ ਐਡਵਾਈਜ਼ਰ ਨੇ ਸਿੱਖਸ ਫਾਰ ਜਸਟਿਸ, ਜਿਸ ਨੇ ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਚਲਾਈ ਹੋਈ ਹੈ, ਉਹਨਾਂ ਦੇ ਮਰਡਰ ਦਾ ਯਤਨ ਕੀਤਾ ਹੈ। ਪਰ ਕਿਉਂਕਿ ਅਮਰੀਕਨ ਇੰਟੈਲੀਜੈਂਸ ਏਜੰਸੀਆਂ ਦਾ ਕਵਰ ਜਿਹੜਾ ਏਜੰਟ ਸੀ, ਉਹਦੇ ਨਾਲ ਹੀ ਉਹ ਨਿਖਿਲ ਗੁਪਤਾ ਕਮਿਊਨੀਕੇਟ ਕਰ ਰਿਹਾ ਸੀ, ਇਹ ਅਟੈਂਪਟ ਫੋਇਲ ਹੋਇਆ ਹੈ। ਸੋ ਇਹ ਸਾਡੇ ਦੇਖਣ ਵਾਲੀ ਗੱਲ ਹੈ, ਸਮੇਂ ਦੀ ਸੀਮਾ ਹੈ, ਪਰ ਮੈਂ ਮੈਸੇਜ ਦੇਣਾ ਚਾਹੁੰਦਾ ਜਿਸ ਦੇ ਲਈ ਆਲ ਦਾ ਵੇ ਸਾਡੀ ਟੀਮ ਨਿਊਯਾਰਕ ਤੋਂ ਵੀਰ ਅਮਰਵੀਰ ਸਿੰਘ, ਕਲਾਮਾਜ਼ੂ ਤੋਂ ਭਾਈ ਗੁਰਦੇਵ ਸਿੰਘ, ਲੋਕਲੀ ਵੀ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਯਾਦ ਕਰਦੇ ਹੋ। ਇਸ ਗੱਲ ਦਾ ਧਿਆਨ ਰਹੇ ਕਿ ਮੌਕੇ ਬਹੁਤ ਇੰਪੋਰਟੈਂਟ ਨੇ, ਵਕਤ ਵੀ ਬਹੁਤ ਇੰਪੋਰਟੈਂਟ ਹੈ, ਪਰ ਜਦੋਂ ਗੁਰੂ ਪੰਥ ਦੀ ਗੱਲ ਹੁੰਦੀ ਹੈ ਔਰ ਇਹ ਗੱਲ ਬੜੀ ਇੰਪੋਰਟੈਂਟ ਹੈ। ਗੁਰੂ ਗ੍ਰੰਥ ਸਾਹਿਬ ਸਾਡਾ ਸਭ ਕੁਝ ਨੇ, ਸਾਡੇ ਇਟਰਨਲ ਗੁਰੂ ਨੇ, ਲੇਕਿਨ ਇੱਕ ਗੱਲ ਦਾ ਧਿਆਨ ਰਹੇ, ਵੱਡੇ ਘੱਲੂਘਾਰੇ ਦਾ ਅਸੀਂ ਜ਼ਿਕਰ ਕਰਦੇ ਹਾਂ। ਉਸ ਘੱਲੂਘਾਰੇ ਦੀ ਸ਼ਾਮ ਜਦੋਂ ਲਗਭਗ ਅੱਧੀ ਸਿੱਖ ਕੌਮ ਸ਼ਹੀਦ ਹੋ ਜਾਂਦੀ ਹੈ, ਜਿਹੜੇ ਸਰਵਾਈਵਰ ਨੇ ਉਹਨਾਂ ਚੋਂ ਕੋਈ ਵੀ ਐਸਾ ਨਹੀਂ ਹੈ ਜਿਹਦਾ ਸਰੀਰ ਦੇ ਕੱਪੜੇ ਖੂਨ ਨਾਲ ਨਾ ਨਿਚੜੇ ਹੋਣ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜੇ ਦਲ ਖਾਲਸਾ ਦੇ ਆਗੂ ਸਨ, ਬਾਈ ਫੱਟ ਉਹਨਾਂ ਦੇ ਸਰੀਰ ਤੇ ਸਨ। ਤੇ ਉਸ ਸ਼ਾਮ ਜਿਹੜੀ ਖਾਲਸੇ ਨੇ ਅਰਦਾਸ ਕੀਤੀ, ਅੱਜ ਸਾਨੂੰ ਵੀ ਉਹ ਅਰਦਾਸ ਵੀ ਸਾਡੇ ਲਈ ਰਿਮਾਈਂਡਰ ਹੋਣੀ ਚਾਹੀਦੀ ਹੈ, ਜਿਸ ਅਰਦਾਸ ਦੇ ਸ਼ਬਦ ਸਨ, ਪੰਥ ਕੀ ਰਾਖੋਗੇ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਨਾ ਰਹਾ ਤੋ ਤੇਰਾ ਗ੍ਰੰਥ ਕੌਣ ਮਾਨੇਗਾ। ਹੇ ਅਕਾਲ ਪੁਰਖ, ਹੇ ਦਸਵੇਂ ਪਾਤਸ਼ਾਹ, ਬੌੜੀ ਕਰੋ, ਪੰਥ ਦੀ ਰੱਖਿਆ ਕਰੋ। ਜੇ ਪੰਥ ਦੀ ਰੱਖਿਆ ਹੋਏਗੀ ਤਾਂ ਗੁਰੂ ਗ੍ਰੰਥ ਸਾਹਿਬ ਦਾ ਮਾਨਵ ਕਲਿਆਣਕਾਰੀ, ਵਿਸ਼ਵ ਕਲਿਆਣਕਾਰੀ, ਸਰਬੱਤ ਦੇ ਭਲੇ ਦਾ ਸੁਨੇਹਾ ਦੁਨੀਆ ਭਰ ਚ ਪਹੁੰਚੇਗਾ। ਤੇ ਜੇ ਪੰਥ ਹੀ ਨਾ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਕੌਣ ਦੁਨੀਆ ਨੂੰ ਸਮਝਾਏਗਾ? ਸੋ ਇਹ ਬੜਾ ਜ਼ਰੂਰੀ ਹੈ ਕਿ ਜਿੱਥੇ ਗੁਰੂ ਪੰਥ ਦਾ ਅੱਜ ਮੁਸਤਕਬਲ, ਸਾਡਾ ਫਿਊਚਰ, ਸਾਡਾ ਭਵਿੱਖ ਇੱਕ ਗੱਲ ਨਾਲ ਜੁੜਿਆ ਹੋਇਆ ਹੈ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ। ਪੋਲੀਟੀਕਲ ਪਾਵਰ, ਸੋਵਰਨਿਟੀ, ਬਾਦਸ਼ਾਹਤ, ਜਿਹਦੇ ਲਈ ਡੇਢ ਲੱਖ ਤੋਂ ਜ਼ਿਆਦਾ ਗੁਰੂ ਕਲਗੀਧਰ ਦੇ ਸਪੁੱਤਰ ਸਪੁੱਤਰੀਆਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਨੇ, ਤਾਂ ਕਿ ਕੌਮ ਦਾ ਆਉਣ ਵਾਲਾ ਕੱਲ੍ਹ ਸ਼ਾਨ ਮਤਾ ਹੋਏ, ਮਾਨ ਮਤਾ ਹੋਏ। ਤੁਸੀਂ ਵਧਾਈ ਦੇ ਪਾਤਰ ਹੋ। ਇਸ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਯਾਦ ਨੂੰ ਸਮਰਪਿਤ, ਜਿਹੜੇ ਮੀਰੀ ਪੀਰੀ ਦੇ ਪਾਤਸ਼ਾਹ ਨੇ, ਜਦੋਂ ਗੁਰਗੱਦੀ ਭਾਈ ਗੁਰਦਾਸ ਜੀ ਦੀ ਕਲਮ ਚੱਲੀ ਸੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਹੁਣ ਇਹ ਥਾਟ ਦੀ ਕੰਟੀਨਿਊਟੀ ਹੈ ਤੇ ਅੱਜ ਸਾਡੇ ਸਾਹਮਣੇ ਇੰਟਰਨੈਸ਼ਨਲ ਚੈਲੰਜ ਨੇ, ਉੱਥੋਂ ਉਹਨਾਂ ਦੀ ਕਿਲਿੰਗ ਮਸ਼ੀਨਰੀ ਅੱਜ ਸਾਡੇ ਦਰਾਂ ਦੇ ਬਾਹਰ ਖੜੀ ਹੈ। ਕਿਹਦੀ ਵਾਰੀ ਕੱਲ੍ਹ ਨੂੰ ਆਉਣੀ ਹੈ, ਉਡੀਕਦੇ ਨਾ ਰਹੀਏ ਕਿ ਇਹ ਹਰਦੀਪ ਸਿੰਘ ਨਿੱਜਰ ਦਾ ਮਾਮਲਾ ਸੀ, ਇਹ ਅਵਤਾਰ ਸਿੰਘ ਖੰਡਾ ਦਾ ਮਾਮਲਾ ਸੀ ਜਾਂ ਪਰਮਜੀਤ ਸਿੰਘ ਪੰਜਵੜ ਦਾ ਮਾਮਲਾ ਸੀ, ਸਾਡੇ ਨਾਲ ਅਸੀਂ ਸੇਫ ਹੈ, ਸਾਡੇ ਲਈ ਸਾਨੂੰ ਕੋਈ ਨਹੀਂ, ਅਸੀਂ ਤਾਂ ਬੜੇ ਲਾਅ ਅਬਾਈਡਿੰਗ ਹਾਂ, ਇਵੇਂ ਨਹੀਂ ਹੈ। ਉਹਨਾਂ ਨੂੰ ਹਰ ਸਿੱਖ ਚੁੱਭਦਾ ਹੈ, ਕਿਉਂਕਿ ਹਰ ਸਿੱਖ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਝੰਡਾ ਬਰਦਾਰ ਹੈ, ਜਿਹੜੀ ਵਿਚਾਰਧਾਰਾ ਬਿਪਰਵਾਦ ਦੀ ਧੁੰਨੀ ਦੇ ਵਿੱਚ ਤੀਰ ਵਾਂਗ ਹੈ। ਇਹੀ ਕਾਰਨ ਹੈ ਕਿ ਦਸਵੇਂ ਪਾਤਸ਼ਾਹ ਨੇ ਫੋਰਬਿਡ ਕੀਤਾ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਵਿਪਰ ਬ੍ਰਾਹਮਣਵਾਦ ਦੇ ਲਈ ਹੈ ਕਿ ਜਿੱਦਨ ਇਸ ਰਸਤੇ ਨੂੰ ਚੁਣਿਆ ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਫੇਰ ਮੇਰੀ ਪਿੱਠ ਹੈ। ਸਤਿਗੁਰੂ ਰਹਿਮਤ ਕਰਨ। ਇਵੇਂ ਹੀ ਜੋ ਜਾਹੋ ਜਲਾਲ ਤੁਹਾਡੇ ਇਸ ਸਥਾਨ ਦਾ ਹੈ, ਬੱਚਿਆਂ ਨੂੰ ਗੁਰਮਤਿ ਸਿੱਖਿਆ, ਗੱਤਕਾ, ਇਹ ਸਾਰਾ ਬਹੁਤ ਅਹਿਮ ਹਿੱਸਾ ਹੈ ਔਰ ਖਾਲਿਸਤਾਨ ਦੀ ਆਵਾਜ਼ ਬੁਲੰਦ ਕਰਨ ਵਾਲਾ ਹੈ। ਤੁਹਾਡੇ ਬਾਹਰ ਫਰੰਟ ਦੇ ਉੱਤੇ ਖਾਲਿਸਤਾਨ ਦਾ ਲਫ਼ਜ਼ ਆਪਣੇ ਆਪ 'ਚ ਯਾਦ ਦਹਾਨੀ ਕਰਵਾਉਂਦਾ ਹੈ ਕਿ ਇਹ ਮੀਰੀ ਪੀਰੀ ਦੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਕਨਸੈਪਟ ਦੀ ਮੁਕੰਮਲਤਾ ਹੈ ਰਾਜ ਸ਼ਕਤੀ ਦੇ ਨਾਲ ਜਿਹੜਾ ਹੈ। ਔਰ ਇਹ ਵੀ ਯਾਦ ਦਹਾਨੀ ਗੁਰੂ ਨੇ ਕਰਵਾਈ ਕਿ ਕੋਊ ਕਿਸੀ ਕੋ ਰਾਜ ਨਾ ਦੇਹੈਂ, ਜੋ ਲੈਹੈਂ ਨਿਜ ਬਲ ਸੇ ਲੈਹੈਂ। ਸਤਿਗੁਰੂ ਕਿਰਪਾ ਕਰਨ। ਪੁਰਾਤਨ ਸਿੰਘਾਂ ਦਾ ਵਿਸ਼ਵਾਸ ਜਿਸ ਲਈ ਇੱਕ ਸਦੀ ਖਾਲਸਾ ਜੂਝਿਆ, ਅੱਜ ਦੇ ਸਾਡੇ ਜੁਝਾਰੂ ਸਿੰਘ ਸਿੰਘਣੀਆਂ ਜਿਹੜੇ ਜੂਝੇ ਵੀ ਨੇ, ਅੱਜ ਵੀ ਉਹ ਤਿਹਾੜ ਜੇਲ੍ਹ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣ, ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਸਾਡੇ ਬੰਦੀ ਸਿੰਘ ਹੋਣ, ਉਹ ਇਸ ਦੇ ਲਈ ਖੜੇ ਨੇ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਵੀ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।